ਤੂੰ ਐਂ ਇਸ਼ਾਰਾ ਮਾਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹਾਂਜੀ, ਅੱਜ ਚੱਲੇ ਜੀ ਅੰਮ੍ਰਿਤਸਰ ਤੇ ਜਾ ਰਹੇ ਹਾਂ ਬਾਈ, ਤਕਰੀਬਨ 2 ਘੰਟੇ ਹੋ ਗਏ ਤੁਰਿਆਂ ਨੂੰ, ਹਨਾ। ਜਲੰਧਰ ਟੱਪ ਗਏ ਆਪਾਂ ਤੇ ਬਿਆਸ ਦੇ ਨੇੜੇ ਤੇੜੇ ਲੱਗ ਗਏ। ਤੇ ਬਾਈ ਆ ਰਿਹਾ ਇੱਕ ਬਾਹਰ ਤੇ ਆਪਣਾ, ਤੇ ਉਹਨੂੰ ਲੈਣ ਜਾ ਰਹੇ ਹਾਂ। ਬਾਕੀ ਏਅਰਪੋਰਟ ਤੇ ਜਾ ਕੇ ਮਿਲਾਉਣੇ ਭਾਈ ਕੌਣ ਆ ਰਿਹਾ ਹੈ। ਤੇ ਹੋਰ ਬਾਬੇ, ਨਾਲੇ ਟੇਕ ਕੇ ਆਉਣਾ ਜੀ ਮੱਥਾ ਦਰਬਾਰ ਸਾਹਿਬ।
ਮੱਥਾ ਵੀ ਟੇਕਣਾ ਹੈ ਤੇ ਹੁਣ ਇਹਨਾਂ ਨੂੰ ਲੱਗੀ ਭੁੱਖ।
ਹਾਂਜੀ, ਹਾਂਜੀ।
ਆ ਲਓ ਜੀ, ਰੋਟੀ ਤਿਆਰੀ ਹੈ।
ਭੁੱਖ ਲੱਗੀ।
ਇਹਦਾ ਜ਼ਰੂਰੀ ਹੈ, ਪ੍ਰਸ਼ਾਦ ਦਾ ਜ਼ਰੂਰੀ ਹੈ।
ਰੋਟੀ ਤਿਆਰੀ ਹੈ।
ਡਿਨਰ ਕਰਨ ਲੱਗੇ।
ਹਰ ਚੀਜ਼ ਦਾ ਟਾਈਮ ਆ ਭਾਈ।
ਡਿਨਰ ਦੋ ਵਾਰੀ ਕਰਨਾ, ਪਤਾ ਇੱਕ ਵਾਰੀ ਕਰਨਾ। ਉਹ ਬੰਦਾ ਪਤਾ ਨਹੀਂ ਖਾ ਕੇ ਆਊਗਾ ਸਾਡਾ, ਕਿ ਨਹੀਂ?
ਕਿਆ ਪਤਾ ਉਹਦੇ ਨਾਲ ਵੀ ਖਾਣੀ ਪੈਣੀ ਹੈ।
ਆਇਆ ਇੱਧਰ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬੰਦਾ ਆ ਰਿਹਾ ਬਾਈ, ਤੁਹਾਨੂੰ ਸਸਪੈਂਸ ਆ, ਦੱਸਾਂਗੇ ਅਖੀਰ 'ਚ ਆ ਕੇ ਕੌਣ ਆ।
ਵੀ ਕੌਣ ਨਹੀਂ।
ਹੈਂ? ਇਹ ਕਰਤਾਰਪੁਰ ਵੀ ਟੱਪ ਗਏ। ਆਪਾਂ ਪਹੁੰਚ ਜਾਂਗੇ ਤਕਰੀਬਨ ਘੰਟੇ ਕੁ 'ਚ। 8 ਵਜੇ ਵੈਸੇ, 8:30 ਆ ਨਾ? 8:30 ਦੀ ਫਲਾਈਟ ਆ ਬੰਦੇ ਦੀ, ਉਤਰ ਜਾਣਾ। ਤੇ ਬਾਕੀ ਤੁਹਾਨੂੰ ਜਾ ਕੇ ਮਿਲਾਉਂਦੇ ਆ।
ਵੀ ਕੌਣ ਆ।
ਆਪਣੇ ਪਿੰਡ ਦਾ ਹੀ ਆ।
ਵੀ ਕੌਣ ਆ।
ਕਰੋ ਜਾਨੋ ਸੀ ਕੌਣ ਆ।
ਵੀ ਕੌਣ ਆ ਰਿਹਾ ਹੈ।
ਹਾਂ, ਉਹਨਾਂ ਨੂੰ ਬਾਬੇ ਨੂੰ ਭੁੱਖ ਲੱਗੀ ਨੇ, ਕੱਦੇ ਕੰਨ ਖਾਧੇ ਪਏ ਬਾਈ ਸਾਡੇ।
ਇਹਦੀ ਰੋਟੀ ਕਰਕੇ ਸਾਨੂੰ ਰੁਕਣਾ ਪਿਆ।
10 ਕਿਲੋਮੀਟਰ ਲੰਘਣ ਦਿੰਦਾ, ਪਹਿਲਾਂ ਬਾਥਰੂਮ ਤੇ ਰੋਕੋ, ਫਿਰ 10 ਕਿਲੋਮੀਟਰ ਲੰਘਦੇ ਚਾਹ ਪਿਲਾ ਦੇ ਫਿਰ, ਹੈਂ, ਫਿਰ ਬਾਥਰੂਮ ਦੀ ਲੋੜ ਪੈ ਜਾਂਦੀ ਚਾਹ ਪੀ ਕੇ।
ਚਾਹ ਪਿਲਾਓ।
ਫਿਰ ਇਹਨੇ ਬਾਈ ਮੈਂ ਕਹਿੰਦਾ ਸੱਤ ਅੱਠ ਵਾਰ ਹੋ ਗਿਆ ਸਾਨੂੰ।
ਸੱਤ ਅੱਠ ਵਾਰੀ ਗੱਡੀ ਰੁਕਾਤੀ ਨੇ।
ਹਾਂ।
Time pass.
ਜਿੰਨੇ ਨੂੰ ਗੱਡੀ ਮਾੜੀ ਐਵਰੇਜ ਤੇ ਜਾਂਦੀ ਆ ਵੀ ਹਾਂ 18 19 ਤੇ ਪਹੁੰਚਦੀ ਆ, ਉਹਨੇ ਫੇਰ ਬ੍ਰੇਕ ਮਾਰ ਦਿੰਦਾ ਹੈ।
ਜਾਨੂੰ ਇਹਦੀ ਐਵਰੇਜ ਲੋ ਹੋ ਜਾਂਦੀ ਹੈ।
ਯਾਰ, ਸਿਰ ਦੁਖਣ ਲੱਗ ਜਾਂਦਾ, ਬਹੁਤਾ ਸਫ਼ਰ ਕਰਦੇ ਨਹੀਂ ਸੀ। ਮੈਂ ਜੱਗਾ ਸਿੰਪਲ ਆ ਯਾਰ, ਤੂੰ
ਬਹੁਤਾ ਸਫ਼ਰ ਨਹੀਂ ਕਰਦਾ ਮੈਂ, ਹਜੂਰ ਸਾਹਿਬ ਹੋ ਗਿਆ, ਹੈਂ, ਮਨੀਕਰਨ ਹੋ ਗਿਆ, ਨੇੜੇ ਤੇੜੇ ਦੇ ਸਫ਼ਰ ਕਰਦਾ।
ਦੂਰ ਵਾਲੇ ਸਫ਼ਰ ਘੱਟ।
ਗਿਣਦਾ ਉੱਥੇ ਆ ਨਾ, ਆਪਣਾ ਬਾਹਰਲੀਆਂ ਕੰਟਰੀਆਂ ਨੂੰ ਦੂਰ ਗਿਣਦਾ।
ਉਹ ਟ੍ਰੇਨ ਦਾ ਸਫ਼ਰ ਹੁੰਦਾ, ਸਫ਼ਰ ਦਾ ਬੰਦਾ ਵੀ ਖਾਂਦਾ ਬਾਈ।
ਸਫ਼ਰ ਦਾ।
ਟ੍ਰੇਨ 'ਚ ਜਾਂਦਾ।
ਸਾਧਨ ਸਾਧਨ ਦਾ ਫਰਕ ਆ।
ਟੌਰ ਦੱਸੋ ਜੀ ਬਾਬੇ ਦੀ ਅੱਜ।
ਟੌਰ ਤਾਂ ਪੂਰੀ ਆ।
ਇਹ ਰੱਖਦਾ ਕੰਨਾਂ ਦੇ ਉੱਪਰ ਆ ਪਰਨਾ। ਇਹਨੇ ਕੰਨ ਤਾਂ ਦਿਖਾਉਣੀ ਦਿਖਾਉਣੀ, ਕੰਨ ਹੀ ਢੱਕਦਾ।
ਇਹਦਾ ਪ੍ਰੋਗਰਾਮ ਹੋ ਕਿਤੇ ਵਿਆਹ ਸ਼ਾਦੀ ਹੋਵੇ ਤਾਂ ਪੱਗ ਮਾੜੀ ਸਾਨੂੰ ਕੰਨਾਂ ਤੇ ਬਾਜ ਬੂਜ ਪਾ ਕੇ ਥੱਲੇ ਨੂੰ ਕਰਨੀ ਪੈਂਦੀ, ਨਹੀਂ ਜਦ ਵੀ ਉੱਪਰ ਹੀ ਰੱਖਦਾ।
ਆ ਤਾਂ ਪੈਂਟ ਪੁੰਟ ਪਾਈ ਹੋਈ ਅੱਜ ਨਹੀਂ ਬਾਈ।
ਅੱਜ ਤਾਂ ਟੌਰ ਫੁੱਲ ਆ।
ਹੁਣ ਇਹਨੇ ਦਾੜ੍ਹੀ ਬਾਈ ਕਰਲੀ ਕਰਾਉਣੀ ਕਹਿੰਦਾ ਪੂਰੀ ਐਨ ਨਾ ਉਹ ਕਰਾ ਕੇ।
ਏਦਾਂ ਹੀ ਠੀਕ।
ਉਹ ਡੀਸੀ ਵਾਂਗੂ ਕਰਾ ਦੇਣੀ।
ਸਟ੍ਰੇਟ ਸਟ੍ਰੇਟ ਕਰਾ ਦੇ।
ਹਲਕੀ ਬਹੁਤ ਹੈ।
ਨਾ, ਨਾ, ਠੀਕ।
ਨਹੀਂ, ਦਾੜ੍ਹੀ ਠੀਕ ਆ।
ਬਸ ਠੀਕ ਆ, ਜਿਹੜੀ ਮਹਾਰਾਜ ਨੇ ਸ਼ੁਰੂ ਤੋਂ
ਨਹੀਂ, ਨਹੀਂ, ਆਏਂ ਆ ਮੈਂ ਕਿਹਾ ਸਿੱਧੀ ਲੰਬੀ ਲੱਗੂਗੀ, ਜਿੱਕਣਾ ਤੇਰੀ ਛੋਟੀ ਲੱਗਦੀ।
ਨਾ, ਨਾ।
ਵਧੀ ਨਹੀਂ ਹੈ ਨਾ, ਲੰਬੀ।
ਵਧੀਆ, ਠੀਕ ਆ, ਵਧੀਆ, ਓਕੇ ਆ ਦਾੜ੍ਹੀ ਐਨ।
ਛੋਰੇ ਦੀ ਜ਼ਿਆਦਾ ਭਰਮੀ।
ਜੋਰੀ ਭਰਮੀ।
ਪਵਾਈਆਂ ਦੇ ਇੱਕ ਵਾਰ।
ਆਂਦੀ ਕਿਸੇ ਦੇ ਆ, ਹੁਣ ਜਿੱਕਣਾ ਸਾਡੇ ਗੋਤ ਚ ਆ ਬਾਈ, ਸਾਡੇ ਥੱਬਲਾਂ ਦੇ, ਸਾਡੇ ਵਾਲ ਦਾੜ੍ਹੀ ਭਰਮੇ ਆਂਦੇ ਬਹੁਤ ਜ਼ਿਆਦਾ। ਮਾਹਲ ਵਾਲਿਆਂ ਦੇ ਘੱਟ ਆਂਦੇ।
ਨਹੀਂ, ਆਪਣੇ ਬਾਈ ਅਸੀਂ
ਮਾਹਲ ਵਾਲਿਆਂ ਦੇ ਕਈਆਂ ਦੇ ਜਿੱਕਣਾ ਧਿੰਦੇ ਨਾ, ਧਿੰਦੇ ਨਾ ਆਉਂਦੀ ਉਹ ਬਹੁਤ ਲੇਟ ਆ।
ਹਾਂ,
ਤੇ ਦੇਖ ਲਾ ਹੁਣ ਜਾ ਕੇ ਦਾੜ੍ਹੀ ਆਉਣ ਲੱਗੀ ਆ।
ਦਾੜ੍ਹੀ ਦਾ ਉਹਦਾ ਰੌਲਾ ਹੀ, ਮੁੱਛ ਦਾ ਰੌਲਾ ਵੀ ਲੋਟ ਹੋਇਆ ਤੱਕ।
ਦਲਵੀਰ ਦੇ ਵੀ ਘੱਟ ਆ।
ਦਲਵੀਰ ਦੇ ਫਰੈਂਚੀ ਆਉਂਦਾ।
ਉਹਦੇ ਤੇਰੇ ਗੱਗੇ ਦੇ ਵੀ ਲੇਟ ਹੀ ਆਈ, ਰਿਸ਼ਪਾਲ ਦੇ ਵੀ।
ਇਹਨਾਂ ਦੇ ਗੋਤ ਚ ਲੇਟ ਆਉਂਦੀ।
ਕਈਆਂ ਕਈਆਂ ਨੂੰ ਘੱਟ ਆਉਂਦੀ। ਫਰਕ ਹੁੰਦਾ ਏ।
ਹੈਗਾ ਬਾਈ।
ਬਾਕੀ ਚੱਲਦੇ ਆ, ਹੁਣ ਆਇਆ ਆਰਡਰ ਕਰਤਾ ਬਾਈ।
ਬਾਕੀ ਚੌਥਾ ਬੰਦਾ ਬਾਈ ਕੈਮਰਾਮੈਨ ਤੁਹਾਨੂੰ ਦਿਖਾਉਂਦੇ ਅਸੀਂ, ਇਹ ਵੀ ਸਸਪੈਂਸ ਆ ਵੀ ਕੌਣ ਆ।
ਹਾਂ,
ਹੂੰ
ਪਹਿਲੀ ਗੱਲ ਤਾਂ ਜਿਹਦਾ ਆਉਣਾ ਤਾਂ ਬਾਈ, ਜਿਹਦਾ ਮੱਥਾ ਲਿਖਿਆ ਹੋਇਆ ਬਾਬਾ ਜੀ ਨੇ ਦਰਸ਼ਨ ਨੂੰ ਬੁਲਾਉਣੇ ਤੇ ਜਿਹਨੂੰ ਬੁਲਾ ਲਿਆ, ਕਿਉਂਕਿ ਸਵੇਰੇ ਸਾਡੇ ਹੋਰ ਬੰਦੇ ਦਾ ਪਲਾਨ ਤਾਂ ਆਉਣ ਦਾ, ਉਹ ਬੰਦੇ ਮੌਕੇ 'ਤੇ ਜਾ ਕੇ ਜਵਾਬ ਦੇ ਗਏ।
ਹੂੰ
ਆਹ ਦੋ
ਅਸੀਂ ਮੌਕੇ ਪਰ
ਆ ਦੋ ਬੰਦੇ ਨਵੇਂ ਤਿਆਰ ਕਰੇ ਆ।
ਬੰਦੇ ਫਿਰ ਮੌਕੇ 'ਤੇ ਕਰੇ, ਮੈਂ ਕਿਹਾ ਜਾਣਾ ਤਾਂ ਹੈਗਾ ਹੀ ਆ, ਕੋਈ ਦਰਸ਼ਨ ਕਰੇ ਆਊਗਾ।
ਇਹ ਮੌਕੇ ਪਰ
ਇਹਨਾਂ ਨੇ ਇੱਕ ਦਿਨ ਪਹਿਲਾਂ ਆਉਣਾ ਤਾਂ ਜਾਂ ਇਹਨਾਂ ਨੇ ਮੌਕੇ 'ਤੇ ਕੈਂਸਲ ਕਰਤਾ। ਰਾਤ ਨੂੰ ਆਉਣ ਆਏ ਤੇ ਪਿੱਛੇ ਜੀ ਕੌਣ ਕੌਣ ਆਏ ਤੇ ਯਾਰ?
ਪਿੱਛੇ ਜੇ ਆਏ ਹਰਸ਼ਵੀਰ ਆਇਆ ਤਾਂ ਜਗਦੀਪ ਕਾਲਾ ਆਇਆ, ਉਹ ਆਏ ਤੇ ਰਾਤ ਨੂੰ,
ਇਹ ਆਏ ਤੇ ਰਾਤ ਨੂੰ ਆਏ ਵੀ ਬੱਸ ਪਰ ਮੁੜ ਵੀ ਉਦਣੇ ਗਏ ਅਗਲੇ ਦਿਨ
ਮੁੜ ਅਗਲੇ ਦਿਨ ਗਏ।
ਇਹ ਤਾਂ ਮੌਕੇ ਪਰ ਦੱਸਿਆ, ਇਹ ਤਾਂ ਬੈਠੇ ਤੇ ਯਾਰ,
ਸਵੇਰੇ। ਹਾਂ
ਮੌਕੇ ਪਰ ਕੱਖ ਕੰਡਾ ਕਰਾ ਕੇ ਤਾਂ ਲੈ ਕੇ ਆਏ ਇਹਨਾਂ ਨੂੰ ਵੀ।
ਇਹ ਤਾਂ ਫੋਨ ਆਇਆ ਬਾਈ ਬਾਈ ਦਾ ਮੌਕੇ ਪਰ ਇਹ ਤਾਂ ਸਾਨੂੰ ਯਾਦ ਹੀ ਨਹੀਂ।
ਆਨ ਚੇਤੇ
ਹਾਂ, ਫਿਰ ਮੈਂ ਕਿਹਾ ਉਦਣ ਇਹਨਾਂ ਮੂੰਹ ਚੋਂ ਕੱਢਿਆ, ਮੈਂ ਕਿਹਾ ਚੱਲ ਅਸੀਂ ਉਦਣ ਜਾਣਾ ਤਾਂ ਵੀ ਅੱਜ ਹੁਣ ਜਾਣਾ ਤਾਂ ਹੈਗਾ ਹੀ ਆ। ਦੋ ਜਣੇ ਬੋਰ ਵੀ ਹੋਈ ਜਾਂਦੇ ਯਾਰ।
ਨਾਲ ਚਾਹੀਦੇ, ਹੁਣ ਗੱਡੀ ਖਾਲੀ ਹੋ ਜਾਣੀ ਹੈ ਫਿਰ।
ਹਾਂ ਯਾਰ ਉਹ ਵੀ ਆ, ਹੁਣ ਰਾਤ ਨੂੰ ਨਾ ਡਰਾਈਵ ਕਰਨੀ ਆ, ਦੋ ਬੰਦੇ ਬੋਰ ਹੋ ਜਾਂਦੇ, ਕਿੰਨਾ ਕੁ ਬੋਲੂਗੇ, ਬੰਦੇ ਦੀ ਅੱਖ ਲੱਗਣ ਲੱਗ ਜਾਂਦੀ ਆ। ਹੁਣ ਚਾਰ ਆ, ਬਾਬੇ ਨਹੀਂ ਚੁੱਪ ਕਰਦਾ, ਕਹਿਣਾ ਪੈਂਦਾ ਬਾਬੇ ਬੋਲ 2 ਮਿੰਟ।
ਵੀ ਚੁੱਪ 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 ਕਰ ਜਾ।
ਵੀ ਗੀਤ ਸੁਣ ਲਾ ਦੋ ਚਾਰ ਹੈ, ਦੋ ਚਾਰ ਗੀਤ ਸੁਣ।
ਇਹਦੀ ਥਾਂ ਤੋਂ ਸਟੇ ਕਰਾਉਣੀ, ਇੱਕ ਸਟੇ ਵੀ ਬਹੁਤ ਕਰਾਉਂਦਾ ਇਹ, ਇਹਦੀ ਸਟੇ ਵੀ ਜ਼ਿਆਦਾ ਹੈ।
ਹਾਂ,
ਪਰ ਅੱਜ ਇੱਕ ਗੱਲ ਦੇਖੀ, ਇਹਨੂੰ ਪਿੰਡ ਦੇ ਤੇਰੇ ਫੋਨ ਨਹੀਂ ਆਇਆ। ਨਹੀਂ, ਇਹਨੂੰ ਇੰਨੇ ਫੋਨ ਆਉਂਦੇ ਬਾਈ,
ਅੱਜ ਫੋਨ ਨਹੀਂ ਆਇਆ ਕੋਈ ਵੀ।
ਫੋਨ ਤਾਂ ਇਹਨੇ ਅਸਤੀਫਾ ਦੇ ਦਿੱਤਾ ਫੋਨ ਨੂੰ।
ਇਹਦਾ ਸੁਖਬੀਰ ਬਾਦਲ ਨੂੰ ਵੀ ਘੱਟ ਆਉਂਦੇ ਇਹਦੇ ਨਾਲੋਂ।
ਉਹ ਫੋਨ ਤਾਂ ਅਸਤੀਫਾ ਦੇ ਦਿੱਤਾ ਇਹਨੇ, ਫੋਨ ਤਾਂ ਹੈ ਨਹੀਂ ਇਹਦੇ ਕੋਲ।
ਲੈ
ਘਰ ਰੱਖਦਾ
ਘਰਾਂ ਰੱਖਤਾ।
ਲਓ ਜੀ ਬਾਈ, ਆਪਣਾ
ਲਓ ਜੀ, ਆ ਗਿਆ ਪ੍ਰਸ਼ਾਦ।
ਜਲ ਪਾਣੀ ਆ ਗਿਆ ਆਪਣਾ, ਛਕ ਲਈ। ਲਓ ਜੀ ਬਾਈ ਮਿਲੋ, ਆਹ ਬੰਦਾ ਅੱਜ ਇਹ ਲੁਕੋਇਆ ਵਾ ਤਾਂ ਇਹ ਹੁਣ ਪੇਸ਼ ਕਰਿਆ।
ਕੈਮਰਾਮੈਨ ਬਣੇ ਉਹਦਾ ਕੈਮਰਾਮੈਨ
ਹਾਂ
ਇਹ ਕੈਪਟਨ ਭਾਈ ਸਾਡੀ ਟੀਮ ਦਾ ਹੈ ਕੈਪਟਨ।
ਜਾਣਦੇ ਆ ਸਾਰੇ,
ਸਭ ਤਾਂ ਜਾਣਦੇ ਆ
ਹਾਂ,
ਆਪਣੇ ਆਪਣੇ ਦੋਨੇ ਪਿੰਡਾਂ ਦਾ ਬੰਦਾ ਹੀ ਕੋਈ ਕੋਈ ਉਹ ਹੋਣਾ ਹੈ ਜਿਹਨੂੰ ਕੋਈ ਜਾਣਦਾ ਨਹੀਂ ਹੈ।
ਬੰਦਾ ਲੈਣਾ, ਸਭ ਜਾਣਦੇ ਆ।
ਸਭ ਬਾਕੀ
ਕਿਉਂਕਿ ਮੇਨ ਜਿਹੜਾ ਬੰਦੇ ਲੈਣ ਆਏ ਪਏ ਆ, ਉਹਦਾ ਸਸਪੈਂਸ ਰੱਖਿਆ ਵਾ।
ਉਧਰ ਟੂਰਨਾਮੈਂਟ ਹਾਰ ਗਿਆ ਤੂੰ
ਉਹ ਬਸ ਕਿਸਮਤ ਦੀ ਗੱਲ ਹੈ ਤਾਂ।
ਕਿੱਥੇ?
ਹਵੇਲੀ ਵਾਲਾ ਉਹਦਾ ਜਿੱਤ ਹਾਰ ਤਾਂ ਬਣੀ ਵੀ ਆ,
ਹਵੇਲੀ। ਹਵੇਲੀ ਵਾਲਾ ਕੋਈ ਨਹੀਂ, ਪਿੰਡ ਦਾ ਉਦਣ ਦਾ ਜਿੱਤ ਗਏ ਆਪਾਂ।
ਉਹ ਕਾਹਦਾ ਟੂਰਨਾਮੈਂਟ?
ਜਿੱਤ ਹਾਰ ਤਾਂ ਬਣੀ ਪਈ ਆ। ਹੁਣ ਖੇਲਣਾ ਏ 2 ਤਰੀਕ ਨੂੰ, 2 ਅਕਤੂਬਰ ਨੂੰ ਮੁਨਸੂ ਹੋਏ।
ਹਾਰ ਜਿੱਤ ਤਾਂ ਬਣੀ ਆ।
ਕੋਈ ਟੂਰਨਾਮੈਂਟ
ਹੁਣ ਰੋਜ਼ ਅਸੀਂ ਜਿੱਤੇ ਗਏ, ਜਿੱਤੀ ਗਏ, ਫਿਰ ਹੋਰ ਟੀਮਾਂ, ਜੇ ਰੋਜ਼ ਅਸੀਂ ਹਾਰੀ ਗਏ ਫਿਰ ਅਸੀਂ ਖੇਡਣ ਤੇ ਹਟ ਜਾਣਾ।
ਨਾ ਵਧੀਆ
ਸਾਰੀ ਟੀਮਾਂ ਦੀ ਵਾਰੀ ਆਣੀ ਚਾਹੀਦੀ ਆ।
ਜੋਰੇ ਬਾਈ ਹੁਣ ਨਗਰ ਕੀਰਤਨ ਨੂੰ ਨਾ ਖੇਲਣਾ ਨਹੀਂ ਜੋਰੇ, 3 ਸਾਲ ਦੇ ਨਗਰ ਕੀਰਤਨ ਨੂੰ ਪੱਕਾ ਹੀ ਖੇਲਦਾ।
ਆ ਤਾਂ ਜਾਂਦਾ
ਨਹੀਂ, ਗਲਤ ਗੱਲ ਆ।
ਉਹ ਗਲਤ ਗੱਲ ਹੈ, ਨੇੜੇ ਨੇੜੇ ਦਾ ਪ੍ਰੋਗਰਾਮ ਹੋਵੇ
ਲੀਗ ਕੋਈ ਮੈਚ ਵੀਰਵਾਰ ਆ ਜਾਣੀ ਕਿ
ਮੈਂ ਪਹੁੰਚ ਗਿਆ ਤਾਂ
ਹੈ।
ਅਸੀਂ ਤਾਂ ਪੁੱਜਦਾ ਸੀ,
ਮੈਂ ਇਸ ਵਾਰ ਤਾਂ ਨਾਲੇ ਤਾਂ ਮੈਂ
ਇਸ ਵਾਰ ਨਾਲ ਤਾਂ ਪਿਛਲੀ ਵਾਰ ਬਾਈ ਲੁਧਿਆਣੇ ਗਿਆ ਤਾਂ।
ਅਸੀਂ ਤੇਰੇ ਸਾਹਮਣੇ ਪੁੱਜਣਾ
ਪਿਛਲੀ ਵਾਰ ਗਿਆ ਤਾਂ ਮੈਂ ਮਨੁੱਖਤਾ ਦੀ ਸੇਵਾ ਵਾਲੇ ਦੇ ਉਹ ਤਾਂ ਬਾਬੇ ਉਹਦੇ ਮਿੰਟੂ ਦੇ, ਹਾਂ ਉਦਘਾਟਨ ਦਾ ਬਿਲਡਿੰਗ ਦਾ, ਪਰ ਮੈਂ ਆ ਗਿਆ ਤਾਂ ਹੈ।
ਸਹੀ ਸਹੀ ਫਾਈਨਲ ਮੈਚ ਛੱਡ ਕੇ ਸਹੀ ਫਾਈਨਲ ਮੈਚ ਛੱਡ ਕੇ ਇਹਦੇ ਵਾਸਤੇ ਲੰਗਰ ਦੇ ਟਾਈਮ ਪੁੱਜ ਗਿਆ। ਇਹ ਅਸੀਂ ਘਰ ਘਰ ਲੰਗਰ ਲਾਉਣਾ ਤਾਂ ਉਹ ਟਾਈਮ ਪੁੱਜ ਗਿਆ।
ਨਾਲੇ ਐਕਟੀ ਲੀਗ ਵੀ ਨਹੀਂ ਹੋਣੀ, ਵੀਰਵਾਰ ਆ ਦਿਨ ਐ, ਵੀਰਵਾਰ ਨਗਰ ਕੀਰਤਨ।
ਹਾਂ, ਵੀਰਵਾਰ ਹੈ ਚੱਕਰ ਵੀਰਵਾਰ।
ਹਾਂ ਅਜੇ ਬਾਈ ਆਪਣੀ ਸਾਨੂੰ ਉਹ ਵੀ ਦਿਖਾਉਂਗੇ, ਆਪਣੀ ਲੀਗ ਦਾ ਫਾਈਨਲ ਆ।
ਲੀਗ ਦੀ ਫਾਈਨਲ ਹੋਈ
ਉਹ ਕਾਹਦਾ
ਲੀਗ ਚੱਲਦੀ ਬਾਈ, 12 ਟੀਮਾਂ ਤੀਆਂ ਆਪਾਂ ਨੇ ਰੱਖੀਆਂ ਵੀਆਂ। 12 ਟੀਮਾਂ ਦੇ ਹਰੇਕ ਟੀਮ ਨਾਲ ਇੱਕ ਇੱਕ ਮੈਚ ਹੋਇਆ, 11-11 ਮੈਚ ਹੋਏ। ਜਿਹੜੀਆਂ ਉੱਪਰ ਟੌਪ ਦੀਆਂ 4 ਟੀਮਾਂ ਹੋਈਆਂ, ਉਹ 4 ਟੀਮਾਂ ਦੇ ਆਪਸ ਵਿੱਚ ਮੈਚ ਸੈਮੀ ਹੋ ਕੇ, ਸੈਮੀ ਵੀ ਅਸੀਂ ਦੂਜੇ ਤਰ੍ਹਾਂ ਕਰਾਣੇ ਜਿਵੇਂ IPL ਦਾ ਸਿਸਟਮ ਹੁੰਦਾ ਨਾ। ਹੈਂ
ਨਾ ਕਰਾਉਣਾ ਕਾਹਦਾ ਫਾਈਨਲ ਦਾ?
ਤਰੀਕ ਦੇਖਦੇ ਆ ਇਹ।
ਤੇ ਮਤਲਬ ਦੁਸਹਿਰੇ ਤੋਂ 5-4 ਦਿਨ ਅੱਗੇ ਪਿੱਛੇ ਮੈਂ ਕਰਾ ਦੇਣਾ, ਮਤਲਬ 20 ਤਰੀਕ ਤੋਂ ਪਹਿਲਾਂ ਪਹਿਲਾਂ।
ਦੀਵਾਲੀ ਤੇ ਪਹਿਲਾਂ ਮਤਲਬ।
ਹਾਂ, 20 ਤਰੀਕ ਤੋਂ ਪਹਿਲਾਂ ਪਹਿਲਾਂ ਕਰਾ ਦੇਣਾ।
ਠੀਕ ਆ, ਦੀਵਾਲੀ ਤੇ
20 ਤਰੀਕ ਦੇ ਪਹਿਲਾਂ ਪਹਿਲਾਂ ਕਰਾਉਣਾ ਹੈ ਨਾ।
ਉਹ ਵੀ ਦੱਸੂਗੇ ਬਾਈ, ਜਿਵੇਂ ਆਪਾਂ ਹੁਣ ਟੂਰਨਾਮੈਂਟ ਕਰਾਇਆ, ਇਹਦੇ ਨਾਲ ਵਧੀਆ ਤਰੀਕੇ ਨਾਲ ਹੋਰ ਕਰਾਵਾਂਗੇ।
ਪਹਿਲੀ
ਬਾਕੀ ਸਰਪੰਚੀ ਦਾ ਵੀ ਮੁੱਦਾ ਭਖਿਆ ਹੋਇਆ ਭਾਈ, ਸਰਪੰਚੀ ਵੀ ਆ ਗਈ ਭਾਈ ਅਗਲੇ ਮਹੀਨੇ।
ਸਰਪੰਚੀ ਦਾ ਬਾਈ। ਹਾਂ, ਪਹਿਲਾਂ ਕਹੀ ਗਿਆ ਨਵੰਬਰ ਦਸੰਬਰ ਜਾਂ ਇੱਕੇ ਲੱਗਤ ਕੱਢਤਾ ਹੈ ਨਾ ਨਵਾਂ ਹੀ
ਸਰਪੰਚ ਦੀ ਵੋਟਾਂ ਵੀ
ਹਾਈ ਕੋਰਟ ਨੇ ਕਿਹਾ ਵੀ ਤੂੰ ਤਾਂ ਕਰਾਉਂਦਾ ਨਹੀਂ ਭਗਵੰਤ ਮਾਨ ਨੂੰ, ਤਾਂ ਕਿਹਾ ਤਾਂ ਮੰਨੇ ਇਹ।
ਸੱਪ। ਹੈਂ? ਹਾਂ
ਐਂ ਛੱਡਣੀਆਂ ਵੀ ਸ਼ਰੀਕ
ਯਾਰ, ਹੁਣ ਪਿੰਡ ਬਾਲੀ ਵਾਰਸੇ ਆ, ਕਿਹਦੇ ਕਿਹਦੇ ਆਸਰੇ ਆ ਪਿੰਡ?
ਇੱਧਰ ਆ ਜਰਾ।
ਕਿਸੇ ਦੇ ਆਸਰੇ ਵੀ ਨਹੀਂ ਪਿੰਡ।
ਇਹਦੇ ਅਸਰ
ਸਰਪੰਚ ਦੇ ਆਸਰੇ ਆ, ਸਹੀ ਗੱਲ।
ਕੱਦੀਆਂ ਭੰਗ ਹੋਈਆਂ ਪੰਚਾਇਤਾਂ, ਕੱਦੀਆਂ ਭੰਗ ਹੋਈਆਂ।
ਇਹ ਤਾਂ ਤੂੰ ਨੌ ਨੂੰ ਲੈ ਜਾਂਦੇ ਵੀ ਸਰਪੰਚ ਆ ਭਾਈ ਆ ਚੱਲੀਏ,
6 ਮਹੀਨੇ। ਹਾਂ ਹਾਂ, ਜਦ
ਹਾਂ ਹਾਂ,
ਤੂੰ ਕਿੱਥੇ ਜਾਂਦੇ ਆ
ਵੱਜਦਾ ਇਹ ਤਾਂ ਗੱਲ ਹੈਗੀ ਆ।
ਉਹ ਭੰਗ ਹੋਈਆਂ ਪੰਚਾਇਤਾਂ ਯਾਰ।
ਕਿ ਨਹੀਂ? ਹਾਂ, ਇਹ ਤਾਂ ਜ਼ਰੂਰੀ ਆ ਬਣਨੇ
ਸਰਪੰਚ ਦਾ ਹੁਣ ਹਾਂ ਕੋਈ ਕਿਤੇ ਮੋਹਰ ਥੋੜੀ ਲਾ ਸਕਦਾ ਸਰਪੰਚ ਨੂੰ, ਭੰਗ ਹੋਈਆਂ ਵੀ ਆ।
ਕਿਤੇ ਵੀ ਨਹੀਂ। ਬਾਕੀ 20 ਤਰੀਕ
ਹੁਣ ਇੱਕ ਸਾਲ ਬਿਨਾਂ ਉਹਦੇ ਪਿੱਛੇ ਕਿੰਨਾ ਕਿੰਨਾ ਪਿੱਛੇ ਚਲੇ ਜਾਣੀ ਡਿਵੈਲਪਮੈਂਟ ਯਾਰ, ਕਿੰਨੇ ਕੰਮ ਰੁਕ ਜਾਣੇ ਪਿੰਡਾਂ 'ਚ।
ਡਾਊਨ ਪੈਣੀ ਖੜ ਜਾ ਬਾਈ, ਪੈਣੀ ਖੜਾ ਦੀ ਡਾਊਨ।
ਡਾਊਨ ਬਣਾਉਣਾ ਭੈਣੀ ਸਰਪੰਚ ਡਾਊਨ ਬਣਾਉਣਾ।
ਡੌਨ ਬਾਈ, ਡੌਨ ਦੇ ਵੀ ਹਵਾ ਕਹਿੰਦੇ ਬਹੁਤ ਆ ਭੈਣੀ 'ਚ।
ਆ ਵਾ ਪੂਰੀ ਆ ਬਾਈ।
ਹੈਂ,
ਨਹੀਂ ਬਾਈ, ਆਹ ਚੀਜ਼ ਆਪਾਂ ਵੜਨਾ ਹੀ ਨਹੀਂ ਜਿਹੜੀ ਚੀਜ਼ ਸਹੀ ਬਾਤ।
ਹਾਂ, ਸੇਵਾ 'ਚ ਰਹਿਣਾ ਹੈ।
ਫਿਰ ਸੰਮਤੀ ਵੀ ਹੋ ਸਕਦੀ ਹੈ, ਐਡੀ ਕੋਈ ਗੱਲ।
ਸਾਹਮਤੀ ਤਾਂ ਜਿੱਤ ਜੂਗੇ ਪਰ ਜਿੱਤਣਾ ਹੀ ਨਹੀਂ ਅਸੀਂ ਸਾਹਮਣੇ।
ਸੰਮਦੀ ਜਿੱਤੂਗੇ, ਸੰਮਦੀ ਤਾਂ ਇੱਕਣਾ ਹੁੰਦੀ ਵੀ ਮੂੰਹ ਜਵਾਨੀ ਕਹਿ ਤਾ ਤੈਨੂੰ ਬਾਈ ਤੂੰ ਸਰਪੰਚ ਆ, ਕਹਿੰਦਾ ਸੰਮਦੀ ਤਾਂ ਜਿੱਤੂਗੇ ਬਾਈ।
ਨਹੀਂ ਖੜਨਾ ਹੀ ਨਹੀਂ ਅਸੀਂ। ਸਲਾਦ ਨੇ ਕੰਮ ਖਰਾਬ ਕਰਤਾ ਤੂੰ
ਇਹ ਹੈਗਾ ਬਾਈ ਬਿਜ਼ਨਸਮੈਨ ਬੰਦਾ, ਇਹ ਚੀਜ਼ਾਂ ਦੂਰ ਆ। ਇਹਦਾ ਜਿੱਥੇ ਵੀ ਜਾਂਦਾ ਪਹਿਲਾਂ ਬਿਜ਼ਨਸ ਸੋਚਦਾ ਉਰੇ ਕਿਆ ਬਿਜ਼ਨਸ ਚੱਲ ਸਕਦਾ। ਇਹਨਾਂ ਨੇ ਮੈਨੂੰ ਹੁਣ ਆਉਂਦੇ ਆਉਂਦੇ ਨੂੰ ਸਟੋਰੀ ਪਤਾ ਲੱਗੀ ਇਹਦੀ, ਇਹਦਾ ਬਹੁਤ ਤਗੜਾ ਬਿਜ਼ਨਸਮੈਨ ਬੰਦਾ।
ਵੀ ਕਿਆ ਕੰਮ ਹੋ ਸਕਦਾ ਉਰੇ।
ਹਜ਼ੂਰ ਸਾਹਿਬ ਗਿਆ ਤਾਂ ਉੱਥੇ ਵੀ ਬਿਜ਼ਨਸ।
ਇਹਦਾ ਬਾਈ ਮਹਾਰਾਸ਼ਟਰ ਹਜੂਰ ਸਾਹਿਬ ਜਾ ਕੇ ਬਿਜ਼ਨਸ ਸੋਚ ਜਿੱਦਾਂ ਦਾ ਵੀ ਉੱਥੇ ਉੱਥੇ ਰਹਿਣ ਬਾਰੇ ਹੀ ਸੋਚਦਾ ਵੀ ਬਿਜ਼ਨਸ ਕਰੀਏ ਉਰੇ ਰਹਿ ਕੇ, ਇੱਦਾਂ ਦਾ ਬੰਦਾ ਬਾਈ ਇਹ।
ਮਾੜੀ ਗੱਲ ਨਹੀਂ, ਸੋਚ ਤਾਂ ਇਹੀ ਚਾਹੀਦੀ ਆ।
ਹਾਂ ਸੋਚ ਬਾਈ,
ਯਾਰ। ਹੁਣ ਕੰਮ ਤਾਂ ਕਰੀਏ ਕੋਈ ਨਾਲ ਤਾਂ ਕਰੀਏ।
ਕਹਿ ਗਵਾਉਣੇ ਵਾਲੀ ਸੋਚ ਤਾਂ ਨਹੀਂ, ਕਮਾਉਣੇ ਵਾਲੀ ਆ। ਕਹਿ ਗਵਾਉਣੇ ਵਾਲੀ ਤਾਂ ਨਹੀਂ ਸੋਚ, ਕਮਾਉਣੇ ਵਾਲੀ ਆ।
ਚੱਲ ਉਹਦਾ ਗੱਲ ਹੁਣ ਕੰਮ ਲੋਟ ਤਾਂ ਆਵੇ ਗਾਹਾਂ ਕੋਈ ਤਰੀਕੇ ਨਾਲ ਤਾਂ ਲੋਟ ਆਵੇ।
ਚਲੋ ਬਾਈ ਆਪਾਂ ਪ੍ਰਸ਼ਾਦਾ ਛਕ ਲਈਏ ਹੁਣ, ਫਿਰ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਜੋ ਵੀ ਹੋਇਆ, ਦਰਸ਼ਨ ਕਰਾਵਾਂਗੇ ਤੁਹਾਨੂੰ ਜ਼ਰੂਰ ਜੇ ਹੋ ਸਕੇ, ਪਰ ਪੱਕਾ ਨਹੀਂ ਅਸੀਂ ਕਹਿੰਦੇ ਕਿਉਂਕਿ ਚੰਗੇ ਨਹੀਂ ਲੱਗਦੇ ਉੱਥੇ, ਕਿਉਂਕਿ ਕੈਮਰੇ ਅਲਾਉਡ ਵੀ ਨਹੀਂ ਹੈਗੇ ਹੈਂ।
ਆਓ ਬੰਦ ਹੋ ਗਏ ਕੈਮਰੇ ਬੰਦ ਕਰ।
ਹਾਂ ਬਾਕੀ ਕੁਛ ਆਪਾਂ ਨੂੰ ਵੀ ਯਾਰ ਚਾਹੀਦਾ ਏ, ਕਿਉਂਕਿ ਜੇ ਆਪਾਂ ਹੀ ਇੱਦਾਂ ਕਰਨ ਲੱਗ ਗਏ ਫਿਰ ਹੋਰ ਜਿਹੜੇ ਆਉਂਦੇ ਆ, ਹੋਰ ਸਟੇਟਾਂ ਤੋਂ ਆਉਂਦੇ ਆ ਜਾਂ ਬਾਹਰੋਂ ਆਉਂਦੇ, ਉਹਨਾਂ ਨੇ ਤਾਂ ਕਰਨਾ ਹੀ ਆ।
ਹੁਣ ਤਾਂ ਬਾਹਰ ਵੀ ਉਹਨਾਂ ਨੇ ਕੈਮਰੇ ਜਿਹੜੇ ਫੋਟੋਆਂ ਖਿੱਚਦੇ ਫੋਟੋਗ੍ਰਾਫਰ ਉਹ ਵੀ ਬੰਦ ਕਰਤੇ।
ਹਾਂ ਬੰਦ ਕਰ ਦੇ, ਬੰਦ ਕਰ ਨਹੀਂ ਚਾਹੀਦਾ ਵੀ ਨਹੀਂ ਯਾਰ,
ਉਹ ਬੰਦੀ ਕਰਦੇ।
ਫੋਟੋਗ੍ਰਾਫੀ
ਮਰਿਆਦਾ ਭੰਗ ਹੁੰਦੀ ਹੈ। ਸਹੀ ਗੱਲ। ਚੱਲ ਕੋਈ ਨਹੀਂ ਬਾਈ ਜੀ, ਹੋ ਸਕਿਆ ਦੂਰ ਤੋਂ ਆਪਾਂ ਇੱਕ ਸ਼ਾਟ ਲੈ ਲਾਂਗੇ, ਬਾਹਰੋਂ ਲੈ ਲਾਂਗੇ, ਆਪਾਂ ਅੰਦਰ ਨਹੀਂ ਬਾਈ, ਹੱਥ ਬੰਨ੍ਹਦੇ ਸਾਨੂੰ, ਅੰਦਰ ਨਹੀਂ ਅਸੀਂ ਲੈ ਸਕਦੇ। ਹਾਂ ਬਾਕੀ ਸਾਰੇ ਲਾਈਵ ਚੱਲਦਾ ਡੇਲੀ, ਦਰਸ਼ਨ ਯਾਰ ਕਰੇ ਲੈਂਦੇ ਆ ਕਿ ਨਹੀਂ।
ਘਰ ਘਰ ਚੱਲਦਾ ਹੀ ਆ।
ਹਾਂ ਹੁਣ ਜੇ ਆਪਾਂ ਉਹਨਾਂ ਨੂੰ ਵੀ ਇਹ ਗੱਲ ਕਹੀਏ ਉੱਥੇ ਜਿਹੜੇ ਸੇਵਾਦਾਰ ਖੜੇ ਆ ਵੀ ਅਸੀਂ ਵੀਡੀਓ ਬਣਾਉਣੀ ਹੈ, ਬਾਹਰ ਬੈਠੇ ਲੋਕਾਂ ਨੂੰ ਦਰਸ਼ਨ ਕਰਾਉਣੇ ਆ, ਉਹਨਾਂ ਨੇ ਇਹੀ ਗੱਲ ਕਹਿਣੀ, ਉਹਨਾਂ ਕਹਿਣਾ 24 ਘੰਟੇ ਲਾਈਵ ਚੱਲਦਾ।
ਹਾਂ, ਚਲੋ ਬਾਕੀ ਧਿਆਨ ਬਾਈ ਰੱਖਣਾ ਚਾਹੀਦਾ, ਜੇ ਆਪਾਂ ਸਹੀ ਰਹੋਗੇ ਤਾਂ ਹੋਰ ਰਹੋਗੇ। ਚਲੋ ਬਾਈ, ਪ੍ਰਸ਼ਾਦਾ ਆ ਗਿਆ ਆਪਣਾ, ਛਕ ਲਈਏ।
ਲੋ ਵੀ ਮਿੱਤਰੋ, ਪਹੁੰਚ ਗਏ ਜੀ ਏਅਰਪੋਰਟ, ਗੁਰੂ ਰਾਮ ਦਾਸAirport Amritsar ਭਾਈ ਪਹੁੰਚ ਗਏ ਟਰਮੀਨਲ ਤੇ।
ਉਹ ਖੜੇ ਬਾਹਰ ਸਾਹਮਣੇ।
ਖੜ ਗਿਆ।
ਦਿਖ ਗਿਆ।
ਹਾਂ, ਫੋਈ ਸ਼ਰਟ ਪਈ ਮੈਂ ਫੋਨ ਲਾਉਂਗਾ ਤੈਨੂੰ।
ਕਿੱਥੇ?
ਹਾਂ, ਉਹ ਖੜਾ, ਉਹ ਦੇ।
ਦਿੱਲੀ ਜੀ ਬਾਈ ਵੀ
ਹਾਂ ਨਹੀਂ
ਹਾਂ, ਉਹ ਦੇ।
ਜਾਣ ਤਾਂ ਹੈਗੇ ਆਪਣੇ ਕੋਲ।
ਬਾਬੇ ਨੇ ਪਛਾਣ ਲਿਆ ਬਾਈ ਦੂਰ ਤੇ ਬੰਦਾ। ਬਾਈ ਚੜਾਉਣ ਆਏ ਆ ਅਸੀਂ, ਆਉਣਾ ਨਹੀਂ ਕਿਸੇ ਨੇ ਬਾਈ, ਚੜਾਉਣ ਆਏ ਆ।
ਮਾਰੀ ਹੱਥ। ਬੁਲਾ ਲਿਆ ਜਾ ਕੇ ਭੱਜ ਕੇ। ਉਹਦੇ ਕੱਛਾ ਪਾ ਕੇ ਜੋਰੇ ਜੋਰੇ ਨਿੱਕਰ ਪਾ ਕੇ ਚੱਲਣ ਦੇ।
ਉਹ ਦੇ, ਉਹ ਆ ਰਿਹਾ ਬਾਈ।
ਬਾਈ, ਤੁਹਾਨੂੰ ਦਿਖਾਉਂਦੇ ਆ ਨੇੜੇ ਆਏ ਤੇ। ਗੱਡੀ ਲਾ ਲਈ ਮਾੜੀ ਅੱਗੇ।
ਗੱਡੀ ਉਧਰ ਨੂੰ ਲੈ ਚੱਲ।
ਨਹੀਂ ਨਹੀਂ, 5 ਮਿੰਟ ਵਾਲੇ ਆ।
ਆਓ ਭਾਈ।
ਉਹ ਸਟਾਫ ਵਾਲੀਆਂ ਜਿਹੜੀਆਂ ਅੰਦਰ ਖੜੀਆਂ ਨਾ, ਉਹ ਸਟਾਫ ਵਾਲੀਆਂ ਗੱਡੀਆਂ।
ਹੂੰ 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 ਅੱਛਾ, ਬਾਕੀ ਪਹਿਲੀ ਵਾਰੀ ਆਏ ਭਾਈ ਏਅਰਪੋਰਟ ਪਰ?
ਬਾਈ, ਮੈਂ ਤਾਂ ਆਪ ਪਹਿਲੀ ਵਾਰ ਆਇਆ।
ਪਹਿਲੀ ਵਾਰ ਆਏ ਸੀ।
ਹਾਂਜੀ,
ਉਰੇ ਪਹਿਲੀ ਵਾਰੀ ਆਇਆ, ਦਿੱਲੀ ਤਾਂ ਗਿਆ। ਚੱਲ
ਦਿੱਲੀ ਮੈਂ ਦੋ ਵਾਰ ਗਿਆ, ਉਰੇ ਪਹਿਲੀ ਵਾਰ ਆਇਆ।
ਮੈਂ ਹੀ ਪਹਿਲੀ ਵਾਰੀ ਆਇਆ।
ਬਾਬਾ ਦਾ ਬੜਾ ਬੰਦਾ ਆਉਂਦਾ ਜਾਂਦਾ ਰਿਹਾ।
ਹਾਂ, ਲੈ ਲੈ ਕੇ ਆ।
ਲੈ ਲੈ, ਮੈਂ ਕਿਸਮਤ ਦੀ ਗੱਲ ਆ, ਕਿੱਥੇ ਆਇਆ ਮੈਂ।
ਲੋ ਬਾਈ, ਉਤਰਦੇ ਆ। ਪਹੁੰਚ ਗਿਆ ਬਾਬੇ?
ਹਾਂਜੀ ਮਹਾਰਾਜ ਜੀ, ਪਹੁੰਚ ਗਏ।
ਚੱਕ ਬੈਗ ਬੂਗ ਫੜੋ ਬਾਈ ਦਾ।
ਬਾਈ ਨਹੀਂ ਦੇਖਦਾ, ਬੈਗ ਤਾਂ ਫੜੀਏ।
ਜੋਰਾ ਕਿੱਥੇ? ਉਹ ਆ ਗਏ, ਉਹ ਆ ਗਏ।
ਕਿੱਧਰ?
ਲੋ ਜੀ, ਪਹੁੰਚ ਗਏ ਜੀ। ਕੀ ਹਾਲ ਆ ਜੀ? ਠੀਕ ਹੈ ਜੀ, ਠੀਕ ਹੈ ਜੀ, ਵਧੀਆ।
ਜੱਫੀ ਵੀ ਨਹੀਂ ਪੈਂਦੀ, ਜਾਣ ਲੱਗਦਾ ਪੂਰੀ ਪੈਣ ਲੱਗ ਗਈ ਸੀ।
ਆ ਤਾਂ ਗਿਆ।
ਜਾਣ ਲੱਗਿਆ ਤਾਂ ਖੇਲ ਖੇਲ ਕੇ ਯਾਰ ਫਿੱਟ ਹੋ ਗਿਆ ਤਾਂ ਪੂਰਾ।
ਪਾਰਾ ਹੋ ਗਿਆ।
ਚੱਪਲਾਂ ਚੱਕ ਲਈਆਂ?
ਫਰਕ ਪੈ ਗਿਆ। ਚੱਪਲਾਂ ਪਾ ਦੇ।
ਹੈ, ਇਹਨੂੰ ਬਾਹਰ ਕੱਢ ਲਾ।
ਨਹੀਂ ਨਹੀਂ, ਉੱਪਰ ਰੱਖ ਹੋਣੇ ਨੇ ਮੈਨੂੰ ਛੋਟੇ ਲੋਟ ਲਾ ਦੇ। ਹਾਂ।
ਹਾਂਜੀ ਮਹਾਰਾਜ, ਠੀਕ ਹੈ ਜੀ।
ਠੀਕ ਹੈ ਜੀ, ਵਧੀਆ ਫਿਰ ਤਾਂ।
ਕੋਹਲੀ ਦੇ ਬਾਈ ਗੀਤ ਅਸੀਂ ਸੁਣਦੇ ਹੀ ਆਏ ਆ ਸਿਰੇ ਤੇ।
ਜਰਾਬਾਂ ਜਰੂਬਾਂ ਵਾਲੀ ਨਾ ਪਾ ਦੀ ਬਸ।
ਐ ਬਾਬੇ।
ਵਧੀਆ ਲੱਗੇ ਯਾਰ।
ਹਾਂ, ਬਾਕੀ ਕਰਦੇ ਗੱਲਬਾਤ। ਹੋ ਬਈ ਜੋਰਿਆ, ਟਾਈਮ ਨਾਲ ਪਹੁੰਚ ਗਿਆ ਨਾ ਪੂਰੇ ਪੂਰੇ ਟਾਈਮ
ਐਨ ਵਧੀਆ, ਓਕੇ ਆ। ਹੋਰ
ਅਸੀਂ ਐਨ ਵਧੀਆ,
ਪਰ?
ਅਸੀਂ ਟਾਈਮ ਟਾਈਮ ਸਹੀ ਤਾਂ ਸਾਨੂੰ ਤਾਂ ਵੀ ਲੇਟ ਆ ਗਏ, ਲੇਟ ਹੋ ਗਏ, ਲੇਟ ਹੋ ਗਏ, ਪਰ
ਸਾਨੂੰ ਪਹਿਲਾਂ ਸੋਚੀ ਗਏ ਅਸੀਂ ਘੰਟਾ ਲੇਟ ਚੱਲਦੇ, ਫਿਰ ਮੈਂ ਸੋਚਿਆ, ਮੈਂ ਕਿਹਾ ਇਹੀ
ਲੇਟ ਹੋ ਗਏ।
ਟਾਈਮ ਨਾਲ ਆਏ ਆ।
ਆ ਰਹੇ ਵੀ ਇਹੀ ਖੜ ਕੇ ਫਿਰ ਅਸੀਂ
ਹਾਂ,
ਇਹੀ ਲੇਟ ਆ,
ਢਾਬੇ ਚ।
ਫਲਾਈਟ ਵੀ ਲੇਟ ਆ।
ਸਾਰਾ ਕੁਝ ਲੇਟ ਆ।
ਅਸੀਂ ਵੀ ਲੇਟ ਆ, ਫਲਾਈਟ ਵੀ ਲੇਟ ਆ।
ਬਸ ਬਚਾਓ ਹੋ ਗਿਆ ਜਾਣੋ ਕਿ
ਹੈਂ,
ਚੱਲ ਵੀਰੇ ਜੋਰੇ,
ਜਾਣੋ ਕਿ ਬਚਾਓ ਆ।
ਹਾਂ, ਚਲੋ ਬੈਠੋ ਬਾਈ,
ਚਲੋ ਮਹਾਰਾਜ ਜੀ।
ਬੈਠੋ ਬਾਈ। ਲੋ ਜੀ ਬਾਈ, ਪਹੁੰਚ ਗਏ ਜੀ ਦਰਬਾਰ ਸਾਹਿਬ। ਬਸ ਗੱਡੀ ਕਰਤੀ ਆਪਾਂ ਨੇ ਪਾਰਕ ਤੇ ਜਾ ਰਹੇ ਆ ਬਾਈ ਤੁਰ ਕੇ ਦਰਬਾਰ ਸਾਹਿਬ ਨੂੰ।
10:30 ਹੋ ਗਿਆ ਨਾ ਬਾਬੇ, ਹਨਾ?
ਹਾਂਜੀ ਵੀਰ ਜੀ, 10:30, 10:30 ਹੋ ਗਏ।
ਰੌਣਕ ਵੇਲਾ ਪੂਰਾ ਹੈ,
ਪਹੁੰਚ ਜਾਂਗੇ 2:30 ਤੱਕ ਘਰ। ਹਾਂ, ਰੌਣਕ ਮੇਲਾ ਠੀਕ ਆ, ਮੱਥਾ ਟੇਕ ਕੇ।
ਹਨਾ? ਦਰਸ਼ਨ ਦਿਦਾਰੇ ਕਰ ਲੈਣੇ ਅਸੀਂ ਹੁਣ ਬਾਈ, ਫਿਰ ਤੁਰ ਪਣਾ ਪਾ ਦੇਣੇ ਚਾਲੇ ਪਿੰਡ ਵੱਲ ਨੂੰ, ਕਿ ਨਹੀਂ?
ਹਾਂ ਬਸ ਜਾਣਾ ਤਾਂ ਨਹੀਂ ਤਾਂ ਘਰੇ ਹੀ ਆਉਂਦੀ ਬਾਈ,
ਹਾਂ ਹਾਂ, ਨਹੀਂ ਦੂਰੇ ਤਾਂ ਘੱਟ ਬੱਤੇ ਆ।
ਪੂਰੇ ਨਹੀਂ ਬੇਰਾਮੀ ਜੀ।
ਕਿੰਨੇ ਟਾਈਮ ਬਾਅਦ ਆਇਆ?
ਆਇਆ ਹੁਣ ਯਾਰ ਬਾਬੇ 9 ਕੁ ਮਹੀਨੇ ਬਾਅਦ, 10 ਕੁ ਮਹੀਨੇ ਬਾਅਦ।
ਲੈ
ਨਹੀਂ ਤਾਂ ਮੈਂ ਹਰੇਕ ਮਹੀਨੇ ਆਉਂਦਾ, ਹੁਣ ਸਾਲ ਕੁ ਹੋ ਗਿਆ ਤਾਂ ਆਏ ਨਹੀਂ।
ਆਏ ਨਹੀਂ ਹੁੰਦਾ। ਮੈਂ ਤਾਂ ਆਇਆ 1.5-2 ਸਾਲ ਬਾਅਦ।
ਉਹ ਵੀ ਕਿਸਮਤ ਦੀ ਗੱਲ, ਅੱਜ ਕਿਹੜੇ ਨਾ ਪਤਾ ਦਾ ਨਾ ਕਰਤਾ ਦਾ।
ਨਾ ਪਤਾ ਤਾਂ ਸਵੇਰੇ ਨਾ ਕੁਛ,
ਹਾਂ, ਰੋਟੀ ਖਾ ਕੇ ਕੰਮ ਤੇ ਬੈਠੇ ਤੇ
ਮੌਕੇ ਪਰ ਸਲਾਹ ਬਣ ਗਈ ਕਿ ਨਹੀਂ? ਬਾਕੀ ਉਰੇ ਫੋਟੋਆਂ ਫੂਟੋਆਂ ਵਾਲੇ ਬੈਠਦੇ ਤੇ ਹੁਣ ਦਿਖਦੇ ਨਹੀਂ ਹੈ ਨਾ ਬਾਬੇ,
ਬਿਆਨ ਕਰਦਾ, ਬਿਆਨ ਕਰਤਾ
ਚੱਕਤਾ ਨਾ ਕੰਮ। ਬਾਕੀ ਕਰਦੇ ਹੀ ਦਰਸ਼ਨ ਦਰਬਾਰ ਸਾਹਿਬ ਬਾਈ। ਜਲਿਆਂ ਵਾਲਾ ਬਾਗ ਆ ਗਿਆ ਸਾਹਮਣੇ, ਦੇ ਉਸ ਤੋਂ ਬਾਅਦ ਸਾਹਮਣੇ ਦਰਬਾਰ ਸਾਹਿਬ ਉਹ ਸਾਹਮਣੇ ਆ ਗਿਆ। ਰਾਤ ਨੂੰ ਵਧੀਆ ਲੱਗਦਾ ਲਾਈਟਿੰਗ ਚ, ਹਨਾ?
ਬੜਾ ਘੈਂਟ ਸੀ।
ਹਨਾ, ਚਮਕੌਰ ਸਾਹਿਬ ਵੀ ਇਦਾਂ ਦੇ ਬਣ ਗਏ ਜਾਣੀ ਕਿ, ਹਨਾ?
ਹਾਂ, ਬਣ ਗਿਆ ਓਕੇ।
ਹੁਣ ਹੋਰ ਜੇ ਗੜੀ ਸਾਹਿਬ ਨੂੰ ਜਾਂਦੇ ਆਪਾਂ, ਹੁਣ ਹੋਰ ਬਣਾਤੇ, ਆਹ ਬਣਾਤੀ
ਹਾਂ, ਉਹ ਵੀ ਆ ਚੀਜ਼ ਬਣਾਤੀ ਉਹਨਾਂ ਨੇ, ਆਹ ਲੋਕੇਸ਼ਨ ਤਾਂ ਹੁਣ।
ਉੱਥੇ ਜਾਣੀ ਕਿ ਆਏ ਆ, ਗੱਡੀਆਂ ਗੁੱਡੀਆਂ ਚੱਲੀ ਜਾਂਦੀਆਂ, ਉਰੇ ਬੰਦ ਹੈ, ਹਨਾ?
ਪੂਰਾ ਸਿਸਟਮ ਹੀ ਬਾਹਰ ਰੱਖਿਆ ਹੋਇਆ ਉਹਨਾਂ ਨੇ।
ਬਾਹਰ ਰੱਖਿਆ ਹੋਇਆ, ਇੱਥੇ ਕੋਈ ਐਂਟਰੀ ਨਹੀਂ, ਮਾੜਾ ਮੋਟਾ ਗਲੀਆਂ 'ਚ ਨੂੰ ਲੈ ਆਉਨੇ ਆ, ਉੱਦਾਂ ਨਹੀਂ ਜਾਣੀ ਹੈ।
ਹਾਂ, ਉਹ ਵੀ ਦੁਕਾਨਦਾਰ ਜਿਹਨੇ ਆਪਣਾ ਸੌਦਾ ਪੱਤਾ ਲੈ ਕੇ ਆਉਣਾ ਉਹਦੇ ਤੱਕ ਆ।
ਹਾਂ ਬਸ ਬਸ, ਦੇਖ ਲਾ ਸਾਰਾ ਖੁੱਲਾ ਹੈ ਬਾਜ਼ਾਰ ਹੈ ਨਾ ਬਾਬੇ।
ਇਹ ਸਦਾ ਹੀ ਆ 24 ਘੰਟੇ ਉਹ।
ਹਾਂ ਖੁੱਲਾ ਹੀ ਰਹਿੰਦਾ ਏ। ਕਾਫੀ ਗਾਹਾਂ ਲੰਘ ਗਏ ਮੈਨੂੰ ਲੱਗਦਾ ਬਾਈ, ਨਹੀਂ ਹਨਾ?
ਹੂੰ।
ਆਪਾਂ ਪਿੱਛੇ ਰਹਿ ਗਏ।
ਮੱਥਾ ਟੇਕ ਲਿਆ ਮਹਾਰਾਜ ਜੀ, ਗੁਰੂ ਰਾਮਦਾਸ ਮਹਾਰਾਜ ਚਰਨਾਂ 'ਚ। ਹੁਣ ਆਪਾਂ ਘਰ ਨੂੰ ਚੱਲੇ ਪਾਉਣੇ ਬਾਈ।
ਹਾਂਜੀ, ਟਾਈਮ ਹੋ ਗਿਆ ਕਾਫੀ, 11:30 ਹੋ ਗਿਆ ਨਾ।
ਟਾਈਮ ਹੋ ਗਿਆ ਜੀ ਬਹੁਤ। ਸਵੇਰੇ ਫਿਰ ਬਾਈ ਸੌਣਾ ਵੀ ਯਾਰ ਜੱਗੇ, ਫਿਰ ਐਂ ਵੀ ਸਰੀਰ ਰੈਸਟ ਹੋ ਜੂਗੀ।
ਹਾਂ, ਪਹੁੰਚ ਜੂਗੇ 3-4 ਘੰਟਿਆਂ 'ਚ।
ਹਾਂ, 3-4 ਵਜੇ ਪਹੁੰਚ ਜਾਵਾਂਗੇ, ਫਿਰ ਸੌਂ ਜਾਂਗੇ।
3 ਵਜੇ ਤੱਕ ਪਹੁੰਚ ਜਾਣਾ ਆਪਾਂ ਨੇ।
ਹਾਂ, 3 ਵਜੇ ਪਹੁੰਚ ਜਾਂਗੇ।
ਬਾਕੀ ਗੱਡੀ ਆਪਣੀ ਉੱਪਰ ਖੜੀ ਆ ਪਾਰਕਿੰਗ।
ਹਾਂ, ਗੱਡੀ ਉੱਪਰ ਖੜੀ। ਬਾਕੀ ਵਧੀਆ ਸਫ਼ਰ ਰੱਖੇ ਮਹਾਰਾਜ, ਵਧੀਆ ਆਉਂਦੇ ਹੋਣ ਵੀ ਜਾਂਦੇ ਨੇ ਵਧੀਆ, ਸਭ ਦੀ ਸਫਲ ਯਾਤਰਾ ਕਰੇ।
ਹਾਂਜੀ ਹਾਂਜੀ, ਚਲੋ ਇਹ ਵੀ ਬਾਕੀ ਦਾਣਾ ਪਾਣਾ ਹੀ ਤਾਂ ਸਾਡਾ, ਹੈਨਾ।
ਹਾਂ ਹਾਂ, ਦਾਣਾ ਪਾਣੀ ਹੈਗਾ ਤਾਂ ਸਾਨੂੰ ਤਾਂ ਯਾਦ ਨਾ ਖਿਆਲ।
ਚੱਲਦੇ ਆ, ਆ ਦੇਣਾ ਚੇਤੇ ਸਾਨੂੰ।
ਹੂੰ।
ਜੋਰਾ ਵੀ ਚਲੇ ਗਿਆ ਅਮਨ ਕੋਹਲੀ ਵੀਰਾ ਤੇ ਕੋਹਲੀ ਲੈਣ ਆਏ ਤੇ ਬਾਈ ਪ੍ਰਧਾਨ ਜੀ ਦਾ ਮੁੰਡਾ ਆਇਆ ਤੇ ਬਾਕੀ ਨਿਊਜ਼ੀਲੈਂਡ ਤੇ ਉਹਨੂੰ ਲੈਣ ਆਏ ਤੇ ਬਾਈ, ਹੈਨਾ।
ਹਾਂ ਬਾਈ। ਹੂੰ।
ਪ੍ਰਧਾਨ ਜੀ ਦਾ ਬੇਟਾ ਕੋਹਲੀ ਮਾਲਾ ਵਾਲਾ ਨਾਟ ਬਾਈ ਸਿੰਗਰ। ਤੇ ਨਵੇਂ ਗਾਣੇ ਹਾਂ ਬਾ ਹੋ ਜਾਣੇ, ਹੋ ਜਾਣੇ ਹੁਣ ਤਿਆਰ।
ਹੋ ਗਈ ਰਿਲੀਜ਼ 5-6 ਆਉਂਗੇ ਕਹਿੰਦਾ। ਹਾਂ।
ਬਾਕੀ ਪਹਿਲਾਂ ਵੀ ਬਹੁਤ ਆਏ ਆ ਕਿ ਨਹੀਂ?
ਹੂੰ। ਹੋ ਜੂ ਕਿਰਪਾ ਹੌਲੀ ਹੌਲੀ ਯਾਰ, ਬੰਦੇ ਦੇ ਹੌਲੀ ਹੌਲੀ ਪੈਰ ਸਟੈਪ ਪਰ ਸਟੈਪ ਚੜਦਾ ਹੁੰਦਾ ਬੰਦਾ।
ਹਾਂ ਬਾਕੀ ਚੱਲਦੇ ਆ ਜੀ।
ਹਾਂ।